ਇੱਥੋਂ ਹੀ ਖੇਡ ਦੁਬਾਰਾ ਸ਼ੁਰੂ ਕਰਾਂਗੇ।
ਸ਼ੁਰੂ ਕਰਾਂ
ਵੀ ਹੁਣ ਮੈਂ ਘਰ ਜਾਂਦਾ, ਮੇਰੇ ਗੁਰੂ ਪਿਤਾ ਗੁਰੂ ਹਰਗੋਬਿੰਦ ਮਹਾਰਾਜ ਮੈਨੂੰ ਡਾਂਟਣਗੇ,
ਵੀ ਹੁਣ ਮੈਂ ਘਰ ਜਾਂਦਾ, ਮੇਰੇ ਗੁਰੂ ਪਿਤਾ ਗੁਰੂ ਹਰਗੋਬਿੰਦ ਮਹਾਰਾਜ ਮੈਨੂੰ ਡਾਂਟਣਗੇ,
ਮੇਰੀ ਮਾਂ ਨੇ ਮੈਨੂੰ ਝਿੜਕਣਾ।
ਮੇਰੀ ਮਾਂ ਨੇ ਮੈਨੂੰ ਝਿੜਕਣਾ।
ਬਾਬਾ ਅਟੱਲ ਰਾਏ ਜੀ ਕਹਿੰਦੇ।
ਬਾਬਾ ਅਟੱਲ ਰਾਏ ਜੀ ਕਹਿੰਦੇ।
ਲਓ ਜੀ, ਖੱਦੋ ਖੂੰਡੀ ਕੱਛ ਚ ਲਈ ਬਾਬਾ ਅਟੱਲ ਰਾਏ ਨੇ ਆਪਣੇ ਸਥਾਨ ਤੇ ਆ ਗਏ।
ਲਓ ਜੀ, ਖੱਦੋ ਖੁੰਡੀ ਕੱਛ ਚ ਲਈ ਅਟੱਲ ਰਾਏ ਨੇ ਆਪਣੇ ਸਥਾਨ ਤੇ ਆ ਗਏ।
ਹੁਣ ਇੱਧਰ ਭਾਣਾ ਕੀ ਵਰਤਿਆ, ਖੇਡ ਕੀ ਵਰਤੀ, ਵਾਹਿਗੁਰੂ ਨੂੰ ਚੰਗਾ ਕੀ ਲੱਗਿਆ?
ਇੱਧਰ ਭਾਣਾ ਕੀ ਵਰਤਿਆ, ਖੇਡ ਕੀ ਵਰਤੀ, ਵਾਹਿਗੁਰੂ ਨੂੰ ਚੰਗਾ ਕੀ ਲੱਗਿਆ?
ਕਹਿੰਦੇ ਭਾਈ ਮੋਹਨ ਜੀ ਦੀ ਮੌਤ ਹੋ ਗਈ, ਡੈਥ ਹੋ ਗਈ ਉਹਨਾਂ ਦੀ,
ਕਹਿੰਦੇ ਭਾਈ ਮੋਹਨ ਜੀ ਦੀ ਮੌਤ ਹੋ ਡੈਥ ਹੋ
ਡੈਥ ਹੋਈ ਹੈ ਜੀ ਉਹਨਾਂ ਦੀ, ਮੌਤ ਹੋ ਗਈ।
ਡੈਥ ਹੋਈ ਹੈ ਜੀ ਉਹਨਾਂ ਦੀ, ਮੌਤ ਹੋ ਗਈ।
ਤੇ ਪਰਿਵਾਰਕ ਮੈਂਬਰ ਰੋਂਦੇ ਨੇ, ਕਿਲਕਾਰੀਆਂ ਮਾਰਦੇ ਨੇ, ਆਂਢ ਗੁਆਂਢ ਇਕੱਠਾ ਹੋਇਆ।
ਪਰਿਵਾਰਕ ਮੈਂਬਰ ਰੋਂਦੇ ਨੇ, ਕਿਲਕਾਰੀਆਂ ਮਾਰਦੇ ਨੇ, ਆਂਢ ਗੁਆਂਢ ਇਕੱਠਾ ਹੋਇਆ।
ਹੌਲੀ ਹੌਲੀ ਬਾਬਾ ਅਟੱਲ ਰਾਏ ਜੀ ਦੇ ਕੋਲ ਵੀ ਗੱਲ ਪਹੁੰਚ ਗਈ ਵੀ ਤੁਹਾਡਾ ਮਿੱਤਰ ਤੇ ਚੱਲ ਗਿਆ।
ਹੌਲੀ ਹੌਲੀ ਬਾਬਾ ਅਟੱਲ ਰਾਏ ਜੀ ਕੋਲ ਵੀ ਗੱਲ ਪਹੁੰਚ ਗਈ ਕਿ ਤੁਹਾਡਾ ਮਿੱਤਰ ਤੇ ਚੱਲ ਗਿਆ।
ਬਾਬਾ ਅਟੱਲ ਰਾਏ ਜੀ ਨੂੰ ਪਈਆਂ ਭਾਜੜਾਂ ਤੇ ਬਾਬਾ ਅਟੱਲ ਰਾਏ ਨੇ ਖੱਦੋ ਖੁੰਡੀ ਕੱਛ ਚ ਲਈ ਤੇ ਜਲਦੀ ਭਾਈ ਮੋਹਨ ਦੇ ਘਰ ਪਹੁੰਚੇ।
ਬਾਬਾ ਅਟੱਲ ਰਾਏ ਜੀ ਪਈਆਂ ਭਾਜੜਾਂ ਤੇ ਬਾਬਾ ਅਟੱਲ ਰਾਏ ਨੇ ਕੱਛ ਚ ਲਈ ਜਲਦੀ ਭਾਈ ਮੋਹਨ ਦੇ ਘਰ ਪਹੁੰਚੇ।
ਵੇਖਿਆ ਵੀ ਮੋਹਨ ਤੇ ਵਾਕਈ ਮੰਜੇ ਤੇ ਪਿਆ ਲੰਬਾ।
ਵੇਖਿਆ ਵੀ ਮੋਹਨ ਤੇ ਵਾਕਈ ਮੰਜੇ ਤੇ ਪਿਆ ਲੰਬਾ।
ਹੁਣ ਜਿਹੜੇ ਸਰਦਾਵਾਨ ਲੋਕ ਸਨ,
ਹੁਣ ਜਿਹੜੇ ਸਰਦਾਵਾਨ ਲੋਕ ਸਨ,
ਜਿਹੜੇ ਕਹਿੰਦੇ ਕਰਾਮਾਤ ਹੈਗੀ ਨਾ, ਅੱਜ ਤੇ ਗੁਰੂ ਨਾਨਕ ਦੇ ਘਰ ਤੇ ਲੋਕੀ ਕਮੈਂਟ ਕਰਨ ਦੇ ਲੱਗੇ ਵੇ ਨੇ, ਕਰਾਮਾਤ ਨੂੰ ਮੰਨਦੇ ਨਹੀਂ।
ਜਿਹੜੇ ਕਰਾਮਾਤ ਹੈਗੀ ਨਾ, ਅੱਜ ਤੇ ਗੁਰੂ ਨਾਨਕ ਦੇ ਘਰ ਤੇ ਲੋਕੀ ਕਮੈਂਟ ਕਰਨ ਦੇ ਲੱਗੇ ਹੋਏ ਨੇ, ਕਰਾਮਾਤ ਨੂੰ ਮੰਨਦੇ ਨਹੀਂ।
ਇਹ ਕਰਾਮਾਤ ਹੀ ਹੈ।
ਇਹ ਕਰਾਮਾਤ ਹੀ ਹੈ।
ਅਸੀਂ ਰੋਜ਼ ਮਰਦੇ ਹਾਂ, ਆਪਾਂ ਬੋਲੋ ਰੋਜ਼ ਮਰਦੇ ਹਾਂ।
ਰੋਜ਼ ਮਰਦੇ ਆ, ਆਪਾਂ ਬੋਲੋ, ਰੋਜ਼ ਮਰਦੇ ਆ।
ਕਈ ਗੱਲ ਮੈਂ ਕਹਿੰਦਾ ਹੁੰਦਾ, ਜਿਹੜਾ ਖੜ ਗਿਆ ਉਹ ਵਹਿ ਗਿਆ, ਜਿਹੜਾ ਵਹਿ ਗਿਆ ਪੈ ਗਿਆ, ਜਿਹੜਾ ਪੈ ਗਿਆ ਸੌਂ ਗਿਆ, ਜਿਹੜਾ ਸੌਂ ਗਿਆ ਉਹ ਮਰ ਗਿਆ।
ਕਈ ਗੱਲ ਮੈਂ ਕਹਿੰਦਾ ਹੁੰਦਾ, ਜਿਹੜਾ ਖੜ ਗਿਆ ਉਹ ਵਹਿ ਗਿਆ, ਜਿਹੜਾ ਵਹਿ ਗਿਆ ਪੈ ਗਿਆ, ਜਿਹੜਾ ਪੈ ਗਿਆ ਸੌਂ ਗਿਆ, ਜਿਹੜਾ ਸੌਂ ਗਿਆ ਉਹ ਮਰ ਗਿਆ।
ਅਸੀਂ ਰੋਜ਼ ਮਰਦੇ ਹਾਂ।
ਅਸੀਂ ਰੋਜ਼ ਮਰਦੇ ਆ।
ਇਹ ਰੋਜ਼ ਵਾਹਿਗੁਰੂ ਦੀ ਕਰਾਮਾਤ ਵਰਤਦੀ ਹੈ।
ਇਹ ਰੋਜ਼ ਵਾਹਿਗੁਰੂ ਦੀ ਕਰਾਮਾਤ ਵਰਤਦੀ ਹੈ।
ਅਸੀਂ ਰੋਜ਼ ਮਰ ਕੇ ਜਿਉਂਦੇ ਹੁੰਦੇ ਹਾਂ।
ਅਸੀਂ ਰੋਜ਼ ਮਰ ਕੇ ਜਿਉਂਦੇ ਹੁੰਦੇ ਆ।
ਸਾਡੀ ਮੌਤ ਰੋਜ਼ ਹੁੰਦੀ ਹੈ।
ਮੌਤ ਰੋਜ਼ ਹੁੰਦੀ ਹੈ।
ਰੋਜ਼ ਵਾਹਿਗੁਰੂ ਸਾਨੂੰ ਸਮਾਂ ਦੇ ਰਿਹਾ ਹੈ ਵੀ ਨਾ ਭਾਈ ਸੰਭਲ ਸੰਭਾਲ ਵੇਲੇ ਨੂੰ, ਇਹ ਉਡੰਦਾ ਜਾਵਦਾ, ਠਹਿਰਨ ਦੀ ਜਾਂਚ ਨਾ ਜਾਣਦਾ, ਇੱਕ ਗਿਲ ਗਿਆ ਲੰਘ ਵੇਲਾ ਮੁੜ ਕੇ ਹੱਥ ਨਾ ਆਵੰਦਾ।
ਰੋਜ਼ ਵਾਹਿਗੁਰੂ ਸਾਨੂੰ ਸਮਾਂ ਦੇ ਰਿਹਾ ਹੈ ਨਾ ਭਾਈ ਸੰਭਲ ਸੰਭਾਲ ਵੇਲੇ ਨੂੰ, ਇਹ ਉਡੰਦਾ ਜਾਂਦਾ ਠਹਿਰਨ ਦੀ ਜਾਂਚ ਨਾ ਜਾਣਦਾ, ਲੰਘ ਵੇਲਾ ਮੁੜ ਕੇ ਹੱਥ ਨਾ ਆਉਂਦਾ।
ਸੰਭਲ,
ਸੰਭਲ,
ਪਰ ਅਸੀਂ ਸੰਭਲੇ ਨਹੀਂ।
ਪਰ ਅਸੀਂ ਸੰਭਲੇ ਨਹੀਂ।
ਇਹ ਗੁਰੂ ਨਾਨਕ ਦੇ ਘਰ ਦੀ ਜਿਹੜੀ ਕਰਾਮਾਤ ਹੈ, ਇਹ ਰੋਜ਼ ਸਾਡੇ ਨਾਲ ਵਰਤਦੀ ਹੈ।
ਘਰ ਦੀ ਜਿਹੜੀ ਕਰਾਮਾਤ ਹੈ, ਇਹ ਰੋਜ਼ ਸਾਡੇ ਨਾਲ ਵਰਤਦੀ ਹੈ।
ਰੋਜ਼ ਇਹ ਗੇਮ ਜਿਹੜੀ, ਖੇਡ ਜਿਹੜੀ ਵਰਤ ਰਹੀ ਹੈ ਸਾਡੇ ਨਾਲ।
ਰੋਜ਼ ਇਹ ਗੇਮ ਜਿਹੜੀ, ਖੇਡ ਜਿਹੜੀ ਵਰਤ ਰਹੀ ਹੈ ਸਾਡੇ ਨਾਲ।
ਜਿਹੜੇ ਅੱਜ ਸਰੋਵਰਾਂ ਤੇ ਵੀ ਕਮੈਂਟ ਕਰਦੇ ਨੇ, ਗੁਰੂ ਦੇ ਦਰਬਾਰ ਤੇ ਵੀ ਕਮੈਂਟ ਕਰਦੇ ਨੇ, ਗੁਰੂ ਦੀ ਸੰਗਤ ਦੇ ਵੀ ਕਹਿੰਦੇ ਨੇ ਵੀ ਇਹ ਤੇ ਊਈਂ ਤੁਰੇ ਫਿਰਦੇ ਨੇ।
ਜਿਹੜੇ ਅੱਜ ਸਰੋਵਰਾਂ ਤੇ ਵੀ ਕਮੈਂਟ ਕਰਦੇ ਨੇ, ਗੁਰੂ ਦੇ ਦਰਬਾਰ ਤੇ ਵੀ ਕਮੈਂਟ ਕਰਦੇ ਨੇ, ਗੁਰੂ ਦੀ ਸੰਗਤ ਦੇ ਵੀ ਕਹਿੰਦੇ ਨੇ ਵੀ ਇਹ ਤੇ ਊਈਂ ਤੁਰੇ ਫਿਰਦੇ ਨੇ।
ਜਿਹੜੇ ਨਾਮ ਜਪਣ ਵਾਲੇ ਨੇ, ਵਾਹਿਗੁਰੂ ਵਾਹਿਗੁਰੂ ਜਪਣ ਵਾਲੇ ਨੇ, ਉਹਨਾਂ ਨੂੰ ਵੀ ਕਹਿੰਦੇ ਨੇ ਤੋਤਾ ਰਟਣਾ।
ਜਿਹੜੇ ਨਾਮ ਜਪਣ ਵਾਲੇ ਨੇ, ਵਾਹਿਗੁਰੂ ਵਾਹਿਗੁਰੂ ਜਪਣ ਵਾਲੇ ਨੇ, ਉਹਨਾਂ ਨੂੰ ਵੀ ਕਹਿੰਦੇ ਤੋਤਾ ਰਟਣਾ।
ਇਹ ਤੋਤਾ ਰਟਣਾ ਜੀ ਨਹੀਂ ਪਿਆਰਿਓ, ਇਹ ਤੋਤਾ ਰਟਣ ਨਹੀਂ ਹੈ,
ਤੋਤਾ ਰਟਣਾ ਜੀ ਨਹੀਂ ਪਿਆਰਿਓ, ਇਹ ਤੋਤਾ ਰਟਣ ਨਹੀਂ ਹੈ,
ਇਹ ਵਾਹਿਗੁਰੂ ਦਾ ਸਿਮਰਨ ਹੈ, ਪਰਮੇਸ਼ਰ ਦੀ ਬੰਦਗੀ ਹੈ।
ਇਹ ਵਾਹਿਗੁਰੂ ਦਾ ਸਿਮਰਨ ਹੈ, ਪਰਮੇਸ਼ਰ ਦੀ ਬੰਦਗੀ ਹੈ।
ਕਿਤੇ ਪੁੱਛਿਓ, ਕਿਤੇ ਪੜ੍ਹਿਓ ਜੀਵਨ ਗਨਕਾ ਦਾ।
ਕਿਤੇ ਪੁੱਛਿਓ, ਕਿਤੇ ਪੜ੍ਹਿਓ ਜੀਵਨ ਗਨਕਾ ਦਾ।
ਗਨਕਾ ਦਾ ਜੀਵਨ ਇੰਨਾ ਮੈਲਾ ਹੋ ਚੁੱਕਿਆ ਸੀ,
ਗਨਕਾ ਦਾ ਜੀਵਨ ਇੰਨਾ ਮੈਲਾ ਹੋ ਚੁੱਕਿਆ ਸੀ,
ਪਰ ਜਦੋਂ ਉਹ ਕਿਸੇ ਦੇ ਰੂਪ ਦੇ ਵਿੱਚ ਆ ਜਾਂਦਾ ਨਾ, ਅਨੇਕ ਰੂਪ ਖਿਨ ਮਾਹੇ ਕੁਦਰਤ ਧਾਰਦਾ, ਜਦੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਉਹ ਗਤੀ ਕਰਦਾ, ਪਾਰ ਉਤਾਰਾ ਕਰਦਾ, ਉਹ ਫਿਰ ਵਿਧ ਬਣਾ ਦਿੰਦਾ ਹੈ, ਉਹ ਤਰੀਕਾ ਵੀ ਦੱਸ ਜਾਂਦਾ ਹੈ।
ਪਰ ਜਦੋਂ ਉਹ ਕਿਸੇ ਦੇ ਰੂਪ ਦੇ ਵਿੱਚ ਆ ਜਾਂਦਾ ਨਾ, ਅਨੇਕ ਰੂਪ ਖਿਨ ਮਾਹੇ ਕੁਦਰਤ ਧਾਰਦਾ, ਜਦੋਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਉਹ ਗਤੀ ਕਰਦਾ, ਪਾਰ ਉਤਾਰਾ ਕਰਦਾ, ਫਿਰ ਵਿਧ ਬਣਾ ਦਿੰਦਾ ਹੈ, ਉਹ ਤਰੀਕਾ ਵੀ ਦੱਸ ਦਿੰਦਾ।
ਗਨਕਾ ਦਾ ਉਧਾਰ ਹੋਇਆ ਕਿ ਨਹੀਂ ਹੋਇਆ?
ਗਨਕਾ ਦਾ ਉਧਾਰ ਹੋਇਆ ਕਿ ਨਹੀਂ ਹੋਇਆ?
ਬੋਲੋ, ਹੋਇਆ ਹੈ।
ਬੋਲੋ। ਹੋਇਆ।
ਅਜਾਮਲ ਪਾਪੀ ਜਨ ਜਗ ਜਾਣੇ ਨਿਮਖ ਮਾਹੇ ਨਿਸਤਾਰਾ, ਉਹਦਾ ਉਧਾਰ ਹੋਇਆ ਕਿ ਨਹੀਂ ਹੋਇਆ?
ਅਜਾਮਲ ਪਾਪੀ ਜਗ ਜਗ ਜਾਣੇ ਨਿਮਖ ਮਾਹੇ ਨਿਸਤਾਰਾ, ਉਹਦਾ ਉਧਾਰ ਹੋਇਆ ਕਿ ਨਹੀਂ ਹੋਇਆ?
ਨਾਰਾਇਣ ਨਾਰਾਇਣ ਜਪਦਾ ਰਿਹਾ।
ਨਾਰਾਇਣ ਜਪਦਾ ਰਿਹਾ।
ਇਹ ਜਿਹੜੇ ਲੋਕ ਨੇ ਨਾ ਗੁਰੂ ਨਾਨਕ ਦੇ ਘਰ ਨੂੰ ਨੀਵਾਂ ਝੁਕਾਉਣ ਵਾਸਤੇ ਲੱਗੇ ਹੋਏ ਨੇ,
ਇਹ ਜਿਹੜੇ ਲੋਕ ਨੇ ਨਾ ਗੁਰੂ ਨਾਨਕ ਦੇ ਘਰ ਨੂੰ ਨੀਵਾਂ ਝੁਕਾਉਣ ਵਾਸਤੇ ਲੱਗੇ ਹੋਏ ਨੇ,
ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕਰਨ ਵਾਸਤੇ ਲੱਗੇ ਹੋਏ ਨੇ, ਜਿਹੜੇ ਮਹਾਂਪੁਰਖਾਂ ਦੀ ਨਿੰਦਿਆ, ਰੱਬ ਦੇ ਪਿਆਰਿਆਂ ਦੀ ਨਿੰਦਾ, ਨਾਮ ਜਪਣ ਵਾਲਿਆਂ ਦੀ ਨਿੰਦਿਆ, ਬ੍ਰਹਮ ਗਿਆਨੀਆਂ ਦੀ ਨਿੰਦਿਆ, ਉਹਨਾਂ ਨੂੰ ਬੋਲ ਕਬੋਲਣ ਬੋਲਣ ਵਾਸਤੇ ਲੱਗੇ ਹੋਏ ਨੇ।
ਗੁਰੂ ਨਾਨਕ ਦੇ ਘਰ ਦੀ ਨਿੰਦਿਆ ਕਰਨ ਵਾਸਤੇ ਲੱਗੇ ਹੋਏ ਨੇ, ਜਿਹੜੇ ਮਹਾਂਪੁਰਖਾਂ ਦੀ ਨਿੰਦਿਆ, ਰੱਬ ਦੇ ਪਿਆਰਿਆਂ ਦੀ ਨਿੰਦਾ, ਨਾਮ ਜਪਣ ਵਾਲਿਆਂ ਦੀ ਨਿੰਦਿਆ, ਬ੍ਰਹਮ ਗਿਆਨੀਆਂ ਦੀ ਨਿੰਦਿਆ, ਉਹਨਾਂ ਨੂੰ ਬੋਲ ਕਬੋਲਣ ਬੋਲਣ ਵਾਸਤੇ ਲੱਗੇ ਹੋਏ ਨੇ।
ਆਪਣਾ ਜੀਵਨ ਕੋਈ ਨਹੀਂ।
ਆਪਣਾ ਜੀਵਨ ਕੋਈ ਨਹੀਂ।
ਕਹਿੰਦੇ ਆਪ ਤੋਂ ਉੱਠਿਆ ਨਹੀਂ ਜਾਂਦਾ, ਫਿਟੇ ਲਾਹਨਤ ਗੋਡਿਆਂ ਦੇ।
ਕਹਿੰਦੇ ਆਪ ਤੋਂ ਉੱਠਿਆ ਨਹੀਂ ਜਾਂਦਾ, ਫਿੱਟੇ ਲਾਹਨਤ ਗੋਡਿਆਂ ਦੇ।
ਆਪ ਕੋਈ ਕਮਾਈ ਨਹੀਂ ਕਰਨੀ, ਆਪ ਕੋਈ ਸਾਧਨਾ ਨਹੀਂ ਕਰਨੀ, ਤੇ ਜਿਨ੍ਹਾਂ ਨੇ ਕਮਾਈ ਕੀਤੀ, ਜਿਨ੍ਹਾਂ ਨੇ ਸਾਧਨਾ ਕੀਤੀ, ਉਹਨਾਂ ਦੀ ਅਸੀਂ ਨਿੰਦਿਆ ਕਰਨ ਚੱਲ ਪਏ।
ਆਪ ਕੋਈ ਕਮਾਈ ਨਹੀਂ ਕਰਨੀ, ਆਪ ਕੋਈ ਸਾਧਨਾ ਨਹੀਂ ਕਰਨੀ, ਤੇ ਜਿਨ੍ਹਾਂ ਨੇ ਕਮਾਈ ਕੀਤੀ, ਜਿਨ੍ਹਾਂ ਨੇ ਸਾਧਨਾ ਕੀਤੀ, ਉਹਨਾਂ ਦੀ ਅਸੀਂ ਨਿੰਦਿਆ ਕਰਨ ਚੱਲ ਪਏ।
ਰਹੋ ਵਿਚਾਰ।
ਰਹੋ ਵਿਚਾਰ।
ਹੁਣ ਇੱਧਰ ਕੀ ਹੋਇਆ, ਭਾਣਾ ਕੀ ਵਰਤਿਆ ਕਿ ਮੋਹਨ ਚੜ੍ਹਾਈ ਚ ਕਰ ਜਾਂਦਾ ਹੈ, ਮੰਜੇ ਤੇ ਪਿਆ ਤੇ ਬਾਬਾ ਅਟੱਲ ਰਾਏ ਜੀ ਖੱਦੋ ਖੁੰਡੀ ਲੈ ਕੇ ਚਲੇ ਜਾਂਦੇ ਨੇ।
ਹੁਣ ਇੱਧਰ ਕੀ ਹੋਇਆ, ਭਾਣਾ ਕੀ ਵਰਤਿਆ ਕਿ ਮੋਹਨ ਚੜ੍ਹਾਈ ਕਰ ਜਾਂਦਾ ਹੈ, ਮੰਜੇ ਤੇ ਪਿਆ ਤੇ ਬਾਬਾ ਅਟੱਲ ਰਾਏ ਜੀ ਖੱਦੋ ਖੁੰਡੀ ਲੈ ਕੇ ਚਲੇ ਜਾਂਦੇ ਨੇ।
ਹੁਣ ਜਿਹੜੇ ਸਰਦਾਵਾਨ ਸੀ ਉਹ ਕਹਿੰਦੇ ਇਹ ਤੁਹਾਡਾ ਮਿੱਤਰ ਸੀ, ਤੁਹਾਡਾ ਦੋਸਤ ਸੀ, ਇਹ ਮਰ ਗਿਆ, ਕੋਈ ਕਲਾ ਵਰਤਾਓ, ਇਹਨੂੰ ਜਿਉਂਦਾ ਕਰੋ, ਇਹਦੇ ਬਿਨਾਂ ਅਸੀਂ ਰਹਿ ਨਹੀਂ ਸਕਦੇ, ਬਚ ਨਹੀਂ ਸਕਦੇ।
ਹੁਣ ਜਿਹੜੇ ਸਰਦਾਵਾਨ ਸੀ ਉਹ ਕਹਿੰਦੇ ਇਹ ਤੁਹਾਡਾ ਮਿੱਤਰ ਸੀ, ਤੁਹਾਡਾ ਦੋਸਤ ਸੀ, ਇਹ ਮਰ ਗਿਆ, ਕਲਾ ਵਰਤਾਓ, ਇਹਨੂੰ ਜਿਉਂਦਾ ਕਰੋ, ਇਹਦੇ ਬਿਨਾਂ ਅਸੀਂ ਰਹਿ ਨਹੀਂ ਸਕਦੇ, ਬਚ ਨਹੀਂ ਸਕਦੇ।
ਚਲੋ ਘਰਦਿਆਂ ਦਾ ਹੁੰਦਾ ਹੀ ਹੈ, ਬੱਚਾ ਹਰ ਇੱਕ ਨੂੰ ਪਿਆਰਾ ਹੁੰਦਾ ਹੈ।
ਚਲੋ ਘਰਦਿਆਂ ਦਾ ਹੁੰਦਾ ਹੀ ਹੈ, ਬੱਚਾ ਹਰ ਇੱਕ ਨੂੰ ਪਿਆਰਾ ਹੁੰਦਾ ਹੈ।
ਹੁਣ ਗੁਰਮੁਖ ਪਿਆਰਿਓ ਬਾਬਾ ਅਟੱਲ ਰਾਏ ਜੀ ਕਹਿੰਦੇ ਅੱਛਾ, ਦਾਈ ਦੇਣ ਦਾ ਮਾਰਾ ਤੂੰ ਹੁਣ ਆਏਂਗੇ, ਆਹ ਖੇਡ ਵਰਤਾਏਗਾ।
ਗੁਰਮੁਖ ਪਿਆਰੇ ਬਾਬਾ ਅਟੱਲ ਰਾਏ ਜੀ ਕਹਿੰਦੇ ਅੱਛਾ, ਦਾਈ ਦੇਣ ਦਾ ਮਾਰਾ ਤੂੰ ਆ ਖੇਡ ਵਰਤਾਏਗਾ, ਦਾਈ ਦੇਣ ਦਾ ਮਾਰਾ ਬਹਾਨਾ ਲਾ ਕੇ ਹੁਣ ਮੰਜੇ ਤੇ ਪਿਆ,
ਦਾਈ ਦੇਣ ਦਾ ਮਾਰਾ ਬਹਾਨਾ ਲਾ ਕੇ ਹੁਣ ਤੂੰ ਮੰਜੇ ਤੇ ਪਿਆ। ਗਲ ਦੇ ਵਿੱਚ ਖੁੰਡੀ ਪਾਈ ਤੇ ਬਾਬਾ ਅਟੱਲ ਰਾਏ ਜੀ ਨੇ ਭਾਈ ਮੋਹਨ ਜੀ ਨੂੰ ਖੜਾ ਕਰ ਲਿਆ।
ਗਲ ਦੇ ਵਿੱਚ ਪਾਈ ਤੇ ਬਾਬਾ ਅਟੱਲ ਰਾਏ ਜੀ ਨੇ ਭਾਈ ਖੜਾ ਕਰ ਲਿਆ।
ਕਹਿੰਦੇ ਚੱਲ ਬੰਦਿਆਂ ਵਾਂਗ ਜਾ ਕੇ ਦਾਈ ਦੇ।
ਕਹਿੰਦੇ ਚੱਲ ਬੰਦਿਆਂ ਵਾਂਗ ਜਾ ਕੇ ਦਾਈ ਦੇ।
ਤੇ ਗੁਰਮੁਖ ਪਿਆਰਿਓ ਦਾਈ ਦਿੱਤੀ, ਖੱਦੋ ਖੁੰਡੀ ਖੇਡੇ।
ਗੁਰਮੁਖ ਪਿਆਰਿਓ ਦਾਈ ਦਿੱਤੀ, ਖੇਡੇ।
ਜਦੋਂ ਇਸ
ਜਦੋਂ ਇਸ
ਗੱਲ ਦਾ ਪਤਾ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਲੱਗਿਆ ਏ, ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਬੁਲਾ ਲਿਆ, ਮੱਥਾ ਚੁੰਮਿਆ, ਪਿਆਰ ਦਿੱਤਾ।
ਗੱਲ ਦਾ ਪਤਾ ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਲੱਗਿਆ ਹੈ, ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਬੁਲਾ ਲਿਆ, ਮੱਥਾ ਚੁੰਮਿਆ, ਪਿਆਰ ਦਿੱਤਾ, ਪੁੱਤਰਾ ਇਹ ਤੈਂ ਬਹੁਤ ਗਲਤ ਕੀਤਾ।
ਕਹਿੰਦੇ ਪੁੱਤਰਾ ਇਹ ਤੈਂ ਬਹੁਤ ਗਲਤ ਕੀਤਾ। ਕਹਿੰਦਾ ਸਤਿਗੁਰੂ ਕਿਹੜਾ ਕੰਮ ਗਲਤ ਕੀਤਾ ਮੈਂ?
ਕਹਿੰਦਾ ਕਿਹੜਾ ਕੰਮ ਗਲਤ ਕੀਤਾ?
ਕਹਿੰਦੇ ਜਿਹੜਾ ਅੱਜ ਮੋਹਨ ਨੂੰ ਜਿਉਂਦਾ ਕਰਕੇ ਆਇਆ।
ਕਹਿੰਦੇ ਜਿਹੜਾ ਅੱਜ ਮੋਹਨ ਜਿਉਂਦਾ ਕਰਕੇ ਆ।
ਹੁਣ ਸਮਝਦਾਰ ਸਨ, ਗੁਰੂ ਪਿਤਾ ਅੱਗੇ ਹੱਥ ਜੋੜੇ, ਸੀਸ ਝੁਕਾਇਆ।
ਸਮਝਦਾਰ ਸਨ, ਗੁਰੂ ਪਿਤਾ ਅੱਗੇ ਹੱਥ ਜੋੜੇ, ਝੁਕਾਇਆ।
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਫਿਰ ਹੁਣ ਕੀ ਹੈ?
ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ ਹੁਕਮ ਫਿਰ ਹੁਣ ਕੀ ਹੈ?
ਬਾਬਾ ਅਟੱਲ ਰਾਏ ਜੀ ਕਹਿੰਦੇ ਫਿਰ ਹੁਣ ਹੋਰ ਹੁਕਮ ਕੀ ਹੈ ਮੇਰੇ ਵਾਸਤੇ, ਦੰਡ ਕੀ ਹੋ ਸਕਦਾ, ਸਜ਼ਾ ਕੀ ਹੋ ਸਕਦੀ ਹੈ?
ਬਾਬਾ ਅਟੱਲ ਰਾਏ ਜੀ ਕਹਿੰਦੇ ਫਿਰ ਹੁਣ ਹੁਕਮ ਕੀ ਹੈ ਮੇਰੇ ਵਾਸਤੇ, ਦੰਡ ਕੀ ਹੋ ਸਕਦਾ, ਸਜ਼ਾ ਕੀ ਹੋ ਸਕਦੀ ਹੈ?
ਤੇ ਗੁਰੂ ਹਰਗੋਬਿੰਦ ਮਹਾਰਾਜ ਕਹਿੰਦੇ ਪੁੱਤਰਾ ਵੇਖ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ ਹੁੰਦੀਆਂ, ਟੁੱਟੇ ਹੋਏ ਫੁੱਲਾਂ ਤੇ ਕਦੇ ਬਹਾਰਾਂ ਨਹੀਂ ਆਉਂਦੀਆਂ ਹੁੰਦੀਆਂ।
ਹਰਗੋਬਿੰਦ ਮਹਾਰਾਜ ਕਹਿੰਦੇ ਪੁੱਤਰਾ ਵੇਖ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਨਹੀਂ ਪੈਂਦੀਆਂ, ਟੁੱਟੇ ਹੋਏ ਫੁੱਲਾਂ ਤੇ ਕਦੇ ਬਹਾਰਾਂ ਨਹੀਂ ਆਉਂਦੀਆਂ ਹੁੰਦੀਆਂ।
ਸੰਸਾਰ ਤੇ ਜਾਂ ਤੂੰ ਰਹੇਂਗਾ ਜਾਂ ਫਿਰ ਮੈਂ ਰਵਾਂਗਾ, ਇਹ ਫੈਸਲਾ ਤੇਰੇ ਹੱਥ ਹੈ।
ਸੰਸਾਰ ਤੇ ਤੂੰ ਰਹੇਂਗਾ ਜਾਂ ਫਿਰ ਮੈਂ ਰਵਾਂਗਾ, ਇਹ ਫੈਸਲਾ ਤੇਰੇ ਹੱਥ ਹੈ।
ਫਿਰ ਬਾਬਾ ਅਟੱਲ ਰਾਏ ਜੀ ਨੇ ਸਰੋਵਰ ਦੇ ਕੰਢੇ ਜਾ ਕੇ ਇਸ਼ਨਾਨ ਕੀਤਾ ਚਾਦਰਾ ਤਾਣਿਆ ਤੇ ਗੁਰਮੁਖ ਪਿਆਰਿਓ ਆਪਣਾ ਪੰਜ ਭੂਤਕ ਸਰੀਰ ਬੋਲੋ ਤਿਆਗ ਦਿੱਤਾ।
ਫਿਰ ਬਾਬਾ ਅਟੱਲ ਰਾਏ ਜੀ ਨੇ ਸਰੋਵਰ ਦੇ ਕੰਢੇ ਜਾ ਕੇ ਇਸ਼ਨਾਨ ਕੀਤਾ, ਚਾਦਰਾ ਤਾਣਿਆ ਆਪਣਾ ਪੰਜ ਸਰੀਰ ਬੋਲੋ ਤਿਆਗ ਦਿੱਤਾ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਮੇਰੇ ਪੁੱਤਰ ਨੇ ਸਰੀਰ ਤਿਆਗ ਦਿੱਤਾ ਹੈ।
ਧੰਨ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਨੂੰ ਇਸ ਗੱਲ ਦਾ ਪਤਾ ਲੱਗਿਆ ਪੁੱਤਰ ਨੇ ਸਰੀਰ ਤਿਆਗ ਦਿੱਤਾ ਹੈ।
ਤੇ ਗੁਰਮੁਖ ਪਿਆਰਿਓ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਨੇ ਰਹਿਮਤਾਂ ਦੇ ਦਰਵਾਜ਼ੇ ਖੋਲ੍ਹ ਦਿੱਤੇ।
ਗੁਰਮੁਖ ਪਿਆਰੇ ਹਰਗੋਬਿੰਦ ਮਹਾਰਾਜ ਜੀ ਨੇ ਰਹਿਮਤਾਂ ਦੇ ਦਰਵਾਜ਼ੇ ਖੋਲ ਦਿੱਤੇ।
ਕਹਿੰਦੇ ਪੁੱਤਰਾ, ਜਿਹੜਾ ਇਸ ਦਰਬਾਰ ਸਾਹਿਬ ਆਇਆ ਕਰੇਗਾ ਨਾ, ਉਹਨਾਂ ਦੀ ਯਾਤਰਾ ਤਾਂ ਸਫਲੀ ਹੋਏਗੀ ਜਿਹੜਾ ਤੇਰੇ ਦਰ ਤੇ ਆਏਗਾ।
ਤੇ ਪੁੱਤਰਾ, ਦਰਬਾਰ ਸਾਹਿਬ ਆਇਆ ਕਰੇਗਾ ਨਾ, ਉਹਨਾਂ ਦੀ ਯਾਤਰਾ ਤਾਂ ਸਫਲੀ ਹੋਏਗੀ ਜਿਹੜਾ ਤੇਰੇ ਦਰ ਤੇ ਆਏਗਾ।
ਬੜੀਆਂ ਖੁਸ਼ੀਆਂ ਮੇਰੇ ਪਾਤਸ਼ਾਹ ਜੀ ਨੇ ਬਖਸ਼ੀਆਂ, ਬੜੀਆਂ ਰਹਿਮਤਾਂ ਦੇ ਦਰਵਾਜ਼ੇ ਮੇਰੇ ਪਾਤਸ਼ਾਹ ਨੇ ਖੋਲ੍ਹੇ।
ਬੜੀਆਂ ਖੁਸ਼ੀਆਂ ਮੇਰੇ ਪਾਤਸ਼ਾਹ ਜੀ ਨੇ ਬਖਸ਼ੀਆਂ, ਬੜੀਆਂ ਰਹਿਮਤਾਂ ਦੇ ਦਰਵਾਜ਼ੇ ਨੇ ਖੋਲੇ।
ਤੇ ਗੁਰਮੁਖ ਪਿਆਰਿਓ ਬਾਬਾ ਅਟੱਲ ਰਾਏ ਦੇ ਦਰਬਾਰ ਘਰ ਜੋ ਅੱਜ ਵੀ ਜਾਂਦੇ ਨੇ ਨਾ,
ਪਿਆਰਿਓ, ਬਾਬਾ ਅਟੱਲ ਰਾਏ ਦੇ ਦਰਬਾਰ ਘਰ ਜੋ ਅੱਜ ਵੀ ਜਾਂਦੇ ਨੇ ਨਾ,
ਇਹ ਬਾਰਾ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ ਵੀ ਜਿਹੜਾ ਤੇਰੇ ਦਰ ਤੇ ਆ ਕੇ ਮੰਗੇਗਾ ਨਾ, ਉਹ ਮੁਰਾਦ ਪੂਰੀ ਹੋਏਗੀ।
ਬਾਰਾ ਮੇਰੇ ਗੁਰੂ ਹਰਗੋਬਿੰਦ ਮਹਾਰਾਜ ਜੀ ਦਾ, ਜਿਹੜਾ ਤੇਰੇ ਦਰ ਤੇ ਆ ਕੇ ਮੰਗੇਗਾ ਨਾ, ਉਹ ਮੁਰਾਦ ਪੂਰੀ ਹੋਏਗੀ।
ਇਹ ਕਰਾਮਾਤ ਨਹੀਂ ਹੈ, ਇਹ ਬਖਸ਼ਿਸ਼ ਨਹੀਂ ਹੈ, ਇਹਨੂੰ ਕੀ ਕਹੋਗੇ ਤੁਸੀਂ?
ਕਰਾਮਾਤ ਨਹੀਂ, ਇਹ ਬਖਸ਼ਿਸ਼ ਨਹੀਂ ਹੈ, ਕੀ ਕਹੋਗੇ ਤੁਸੀਂ?
ਤੇ ਬਹੁਤੇ ਤੇ ਮੈਂ ਇੱਥੋਂ ਤੱਕ ਵੇਖਿਆ ਜਿਨ੍ਹਾਂ ਦਾ ਵਿਆਹ ਨਹੀਂ ਨਾ ਹੁੰਦਾ, ਜਿਨ੍ਹਾਂ ਦੀ ਮੈਰਿਜ ਨਹੀਂ ਹੁੰਦੀ, ਉਹ ਪਤਾ ਕੀ ਕਹਿੰਦੇ ਨੇ?
ਬਹੁਤੇ ਤੇ ਮੈਂ ਇੱਥੋਂ ਤੱਕ ਵੇਖਿਆ ਜਿਨ੍ਹਾਂ ਦਾ ਵਿਆਹ ਨਹੀਂ ਨਾ ਹੁੰਦਾ, ਜਿਨ੍ਹਾਂ ਦੀ ਮੈਰਿਜ ਨਹੀਂ ਹੁੰਦੀ, ਉਹ ਪਤਾ ਕੀ ਕਹਿੰਦੇ ਨੇ?
ਬਾਬਾ ਅਟੱਲ ਪਕਾਉਣ ਵਾਲੀ ਘੱਲ।
ਬਾਬਾ ਅਟੱਲ ਪਕਾਉਣ ਵਾਲੀ ਘੱਲ।
ਤੇ ਕਈ ਕਹਿੰਦੇ ਨੇ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ।
ਕਈ ਕਹਿੰਦੇ ਨੇ ਬਾਬਾ ਅਟੱਲ ਪਕਾਈਆਂ ਘੱਲ।
ਅੱਜ ਵੀ ਧੰਨ ਮੇਰੇ ਗੁਰੂ ਪਾਤਸ਼ਾਹ ਦੀ ਰਹਿਮਤ ਕਿਰਪਾ ਵਰਤ ਰਹੀ ਹੈ।
ਅੱਜ ਵੀ ਧੰਨ ਮੇਰੇ ਗੁਰੂ ਪਾਤਸ਼ਾਹ ਦੀ ਰਹਿਮਤ ਕਿਰਪਾ ਵਰਤ ਰਹੀ ਹੈ।
ਗੁਰਮੁਖੋ, ਇਹਨਾਂ ਨਿੰਦਕਾਂ ਤੋਂ, ਗੁਰੂ ਘਰ ਦੇ ਦੋਖੀਆਂ ਤੋਂ ਸੁਚੇਤ ਰਹੀਏ, ਦੂਰ ਰਹੀਏ, ਗੁਰਬਾਣੀ ਨੂੰ ਵਾਚੀਏ, ਗੁਰਬਾਣੀ ਨੂੰ ਪੜ੍ਹੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫੈਨ ਹੋਈਏ, ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜੀਏ, ਗੁਰਬਾਣੀ ਦੇ ਲੜ ਲੱਗੀਏ।
ਨਿੰਦਕਾਂ ਤੋਂ, ਗੁਰੂ ਘਰ ਦੇ ਸੁਚੇਤ ਰਹੀਏ, ਦੂਰ ਰਹੀਏ, ਗੁਰਬਾਣੀ ਨੂੰ ਵਾਚੀਏ, ਗੁਰਬਾਣੀ ਨੂੰ ਪੜ੍ਹੀਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫੈਨ ਹੋਈਏ, ਗੁਰੂ ਗ੍ਰੰਥ ਪੱਲਾ ਫੜੀਏ, ਗੁਰਬਾਣੀ ਦੇ ਲੜ ਲੱਗੀਏ।
ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਵੱਡਾ ਹੋਰ ਕੋਈ ਸਹਾਰਾ ਹੀ ਨਹੀਂ ਹੋ ਸਕਦਾ ਸਾਡਾ।
ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਵੱਡਾ ਸਹਾਰਾ ਹੀ ਨਹੀਂ ਹੋ ਸਕਦਾ।